ਸਿੰਪਲ ਜਿਹਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਜੀ, ਅਸੀਂ ਲਾਅ ਐਂਡ ਆਰਡਰ ਕਿਸੇ ਹਾਲਤ 'ਚ ਖਰਾਬ ਨਹੀਂ ਹੋਣ ਦੇਣਾ। ਉਹਦੇ ਲਈ ਸਾਨੂੰ ਵਟਐਵਰ
ਜੁਗਿੰਦਰ ਸਿੰਘ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਕਰੇ ਵੀਰ ਬਜਰੰਗੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਹ ਕਹਿੰਦੇ ਮੈਂ ਤੁਹਾਡੇ ਨਾਲ ਆ। ਇਲੈਕਸ਼ਨਾਂ ਕਰਕੇ ਥੋੜੀ ਪੰਗਾ ਪੈ ਗਿਆ, ਐਸਐਸਪੀ ਬੀਜੀ, ਸਾਰੇ ਅਫਸਰ ਬੀਜੀ, ਮੈਡਮ ਵੀ ਬੀਜੀ। ਉਹ ਕਹਿੰਦੇ ਮੈਨੂੰ ਕੋਈ ਨਹੀਂ, ਮੈਂ ਕੱਲ ਦਾ ਵੀ ਟਾਈਮ ਲੈ ਸਕਦੀ, ਅੱਜ ਵੀ ਆ ਜੇ। ਕੱਲ ਨੂੰ ਇਲੈਕਸ਼ਨ ਆ ਜਲੰਧਰ।
ਸਹੀ ਗੱਲ ਹੈ।
ਉਹਦੇ ਕਰਕੇ ਆ ਕਹਿੰਦੇ ਮੈਨੂੰ ਕੋਈ ਨਹੀਂ, ਮੈਂ ਕੱਲ ਵੀ ਬੁਲਾ ਸਕਦੇ ਮੈਡਮ। ਗੱਲ ਹੋਈ ਆ, ਉਹ ਕਹਿੰਦੇ ਮੇਰੇ ਕੋਲ ਪਰਸੋਂ ਜਿੰਨਾ ਮਰਜ਼ੀ ਟਾਈਮ। ਫਗਵਾੜੇ ਆ ਰਹੇ ਆ, ਇਹਨਾਂ ਕੋਈ ਸਾਡੇ ਕਰਾਂ ਇੱਕ ਦਿਨ ਦਾ ਕੀ ਫਰਕ ਪੈਣਾ?
ਮੈਡਮ ਸਾਡੇ ਨਾਲ ਖੜੋਗੇ।
ਕੋਈ ਨਹੀਂ, ਅਸੀਂ ਵਿਚਾਰ ਕਰ ਲੈਂਦੇ, ਤੁਹਾਨੂੰ ਦੱਸ ਦਿੰਦੇ।
ਸਾਡੇ ਵਿਚਾਰ ਉਹਨਾਂ ਨੇ ਸੁਣ ਲਏ ਹੈਗੇ ਆ। ਜੇ ਧਰਨਾ ਦੇਣਾ ਤਾਂ ਪਰਸੋਂ ਤੋਂ ਬਾਅਦ ਵੀ ਆਪਾਂ ਇਹ ਤਾਂ ਹੈ ਨਹੀਂ
ਪਰਸੋਂ ਤੋਂ ਬਾਅਦ ਵੀ ਦੇ ਹੀ ਸਕਦੇ ਆਪਾਂ।
ਉਹ ਤਾਂ ਚਲੋ ਹੁਣ ਅਸੀਂ ਅੱਗੇ ਆ, ਅੱਗੇ
ਇਹ ਤਾਂ ਕੰਟੀਨਿਊ ਚੱਲੂਗਾ ਹੀ, ਇਹ ਕੰਟੀਨਿਊ ਚੱਲੂਗਾ।
ਹਾਂ, ਜੋ ਅ- ਪ੍ਰਸ਼ਾਸਨ ਦਾ ਵੀ ਆਪਾਂ ਸਾਥ ਦਈਏ। ਆਪਾਂ ਪ੍ਰਸ਼ਾਸਨ ਕੋਲ ਜੇ ਕੋਈ ਡਿਮਾਂਡ ਕਰਦੇ ਹੈਗੇ ਆ, ਜੇ ਨਹੀਂ ਸਾਡੀ ਡਿਮਾਂਡ ਪੂਰੀ ਹੋਗੀ ਤਾਂ ਧਰਨਾ ਆਪਾਂ ਫਿਰ ਦੇ ਦਾਂਗੇ।
ਆਪਾਂ ਇਸ ਵਾਸਤੇ ਆਏ ਆ।
ਇੱਕ ਮੈਡਮ
ਸਾਡਾ ਆਪਣਾ ਆ।
ਅੱਗੇ ਵੀ ਆਪਾਂ ਗਾਂਧੀ ਚੌਕ ਤੇ ਧਰਨਾ
ਸ਼ੁਰੂ ਤੋਂ ਸਾਡਾ ਸਾਥ
ਇੱਕ ਇੱਕ ਮਿੰਟ ਸੇਠੀ ਸੇਠੀ ਸਾਹਿਬ।
ਕਮਾਲ ਹੈ।
ਪਰ
ਤੇ ਮੈਮ ਤੋਂ ਅਹ, ਅਸੀਂ ਟਾਈਮ ਲੈ ਲਿਆ। ਪਰਸੋਂ ਮੈਂ ਅ, ਬਾਰਾਂ ਤਰੀਕ ਨੂੰ ਮੈਮ ਸਾਢੇ ਗਿਆਰਾਂ ਵਜੇ ਇੱਥੇ ਆਉਣਗੇ, ਤਾਂ ਤੁਸੀਂ ਆ ਕੇ ਇੱਕ ਵਾਰੀ ਉਹਨਾਂ ਨਾਲ ਮੀਟਿੰਗ ਕਰ ਲੈਣਾ ਤੇ ਮੈਮ ਤੋਂ ਅਸੀਂ ਤੁਹਾਨੂੰ ਟਾਈਮ ਦਵਾਤਾ ਐਜ਼ ਕਮਿਟਡ।
ਜਾਂ ਸਾਨੂੰ ਦੱਸ ਦਿਓ ਪਰਚਾ ਹੋਣਾ ਜਾਂ ਨਹੀਂ ਹੋਣਾ ਸੀ। ਉਹਨਾਂ ਨੂੰ ਮਿਲ ਗਿਆ। ਸਾਡੇ ਲਈ ਤੁਸੀਂ ਵੀ ਉਹੀ ਆ, ਸਾਡੇ ਲਈ ਸਾਹਿਬ ਵੀ ਉਹ ਵੱਡੇ ਹੀ ਆ ਸਾਡੇ ਲਈ।
ਮੈਡਮ, ਸ਼ੁੱਕਰਵਾਰ ਸ਼ਾਮੀ ਸਾਢੇ ਛੇ ਵਜੇ ਅਸੀਂ ਹਨੂੰਮਾਨਗੜ੍ਹੀ ਸਾਰੇ ਬੈਠੇ ਸੀ। ਖੋਸਲਾ ਜੀ ਦੀ ਗੱਲ ਹੋਈ, ਭਾਰਦਵਾਜ ਜੀ ਦੀ ਤੇ ਰਾਜੂ ਭਾਜੀ ਦੀ ਗੱਲ ਹੋਈ। ਐਸਐਸਪੀ ਸਾਹਿਬ ਦੀ ਇਹ ਵਰਡਿੰਗ ਸੀਗੀ, ਉਹ ਕਹਿੰਦੇ ਮੈਨੂੰ ਤੁਹਾਡੀ ਕੰਪਲੇਂਟ ਬਾਰੇ ਪਤਾ ਹੀ ਨਹੀਂ। ਮਤਲਬ ਇੱਕ ਮਹੀਨੇ ਤੋਂ ਉਹਨਾਂ ਨੂੰ ਕੰਪਲੇਂਟ ਬਾਰੇ ਪਤਾ ਹੀ ਨਹੀਂ ਹੈਗਾ ਸਾਡੀ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਮੈਂ ਉਹੀ ਕਹਿ ਰਹੀ ਹਾਂ ਤੁਹਾਨੂੰ, ਹੁਣ ਮੈਂ ਟਾਈਮ ਦਵਾਤਾ ਹੈ। ਉਸ ਦਿਨ ਦੇਖੋ ਅਸੀਂ ਡਿਊਟੀ 'ਚ, ਵੀਵੀਆਈਪੀ ਡਿਊਟੀ ਦੇ ਵਿੱਚ ਸੀਗੇ।
ਅਸੀਂ ਵੀ ਤਾਂ ਹੀ ਕੋਆਪਰੇਟ ਕੀਤਾ ਸਰ ਇੱਕ ਇੱਕ ਮਹੀਨਾ।
ਨਹੀਂ ਚਲੋ ਤੁਸੀਂ ਉਸ ਦਿਨ ਵੀ ਵਟਐਵਰ, ਕੋਈ ਗੱਲ ਨਹੀਂ। ਹੁਣ ਜਿਹੜੀ ਤੁਹਾਡੀ ਹੈ ਨਾ, ਤੁਸੀਂ ਆਪਣੇ ਸਿਲੈਕਟਡ ਜਿਹੜੇ ਹੋਣਗੇ, ਮੋਤਬਰ ਬੰਦੇ ਹੋਣਗੇ, ਉਸ ਦਿਨ ਤੁਸੀਂ ਸਾਢੇ ਗਿਆਰਾਂ ਵਜੇ ਆ ਜਾਓ ਅ, ਇੱਥੇ ਆਫਿਸ 'ਚ ਮੈਮ ਨੇ ਆਉਣਾ ਹੈਗਾ ਤੇ ਮੈਮ ਨਾਲ ਮੀਟਿੰਗ ਕਰ ਲੈਣੀ ਬਾਰਾਂ ਤਰੀਕ ਨੂੰ, ਠੀਕ ਹੈ ਜੀ?
ਸਰ, ਜਦ ਤੱਕ ਮੀਟਿੰਗ ਨਹੀਂ ਹੁੰਦੀ, ਅਸੀਂ ਸ਼ਾਂਤੀਪੂਰਨ ਇੱਥੇ ਬੈਠੇ ਹਾਂ।
ਇਹ ਤਾਂ ਟਾਲਣ ਵਾਲੀ ਗੱਲ ਹੈ ਮੈਡਮ।
ਉਹ ਤਾਂ ਫਿਰ ਹੁਣ
ਹਾਂਜੀ, ਇਹ ਤਾਂ ਟਾਲਣ ਵਾਲੀ ਗੱਲ
ਨਹੀਂ ਨਹੀਂ।
ਨਹੀਂ, ਉਹਦਾ ਪ੍ਰੋਸੈਸ ਯਾਰ ਚੱਲਦਾ ਪਿਆ ਸੀ।
ਨਿਕਲੂ ਵਾਲੇ ਯਾਰ।
ਉਹ ਯਾਰ ਪ੍ਰੋਸੈਸ ਚੱਲਦਾ ਪਿਆ ਸੀ ਉਹ ਤਾਂ।
ਕਰ ਰਹੇ ਆ, ਇਹਦਾ ਫਾਇਦਾ ਕੋਈ ਨਹੀਂ ਹੈ।
ਜੇ ਮੈਡਮ
ਸਾਨੂੰ ਇੱਥੇ ਬੈਠਣ ਦਾ ਸ਼ੌਕ ਨਹੀਂ ਹੈਗਾ।
ਫਿਕਸ ਟਾਈਮ ਦਿੱਤਾ।
ਅਸੀਂ ਤੁਹਾਡੇ ਤੁਹਾਨੂੰ ਮਿਲ ਗਿਆ।
ਕੋਈ ਨਹੀਂ, ਕੋਈ ਨਹੀਂ। ਮੈਡਮ ਦੇਖੋ, ਅੱਗੇ ਵੀ ਆਪਣੇ ਨਾਲ ਚੱਲੇ ਆ, ਆਪਣੇ ਬਿਆਨ ਦੇ ਦਿੱਤੇ ਆ। ਉਹ ਕਹਿੰਦੇ ਮੈਂ ਤੁਹਾਡੇ ਨਾਲ ਆ। ਇਲੈਕਸ਼ਨਾਂ ਕਰਕੇ ਥੋੜੀ ਪੰਗਾ ਪੈ ਗਿਆ, ਐਸਐਸਪੀ ਬੀਜੀ, ਸਾਰੇ ਅਫਸਰ ਬੀਜੀ, ਮੈਡਮ ਵੀ ਬੀਜੀ।
ਸਾਡੀਆਂ ਹਿੰਦੂ ਸਮਾਜ ਦੀਆਂ ਜੋ ਭਾਵਨਾਵਾਂ ਠੇਸ ਪਹੁੰਚੀ ਸੀ ਭਗਵਾਨ ਰਾਮ ਦੇ ਪ੍ਰਤੀ ਜੋਗਿੰਦਰ ਸਿੰਘ ਮਾਨ ਨੇ ਜੋ ਅਪਸ਼ਬਦ ਕਹੇ ਸੀਗੇ, ਉਹਦੇ ਪ੍ਰਤੀ ਇਨਸਾਫ ਨਾ ਮਿਲਣ ਕਰਕੇ ਅੱਜ ਸਾਰਾ ਹਿੰਦੂ ਸਮਾਜ ਨੇ ਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਸੀ। ਔਰ ਉਸ ਧਰਨੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਇਸ ਗੱਲ ਦਾ ਸਾਨੂੰ ਉਹਨਾਂ ਨੇ ਪ੍ਰੋਮਿਸ ਕੀਤਾ ਆ ਵੀ ਬਾਰਾਂ ਤਰੀਕ ਨੂੰ ਸਾਢੇ ਗਿਆਰਾਂ ਵਜੇ ਐਸਪੀ ਮੈਡਮ ਦੇ ਆਫਿਸ ਦੇ ਵਿੱਚ ਹੀ ਐਸਐਸਪੀ ਮੈਡਮ ਕਪੂਰਥਲੇ ਤੋਂ ਆਉਣਗੇ ਔਰ ਆ ਕੇ ਜੋ ਦੋਸ਼ੀ ਵਿਅਕਤੀ ਨੇ ਦੇ ਖਿਲਾਫ ਕਾਰਵਾਈ ਬਣਦੀ ਹੈ, ਉਹ ਕਾਰਵਾਈ ਕੀਤੀ ਜਾਏਗੀ। ਜੇ ਬਾਰਾਂ ਤਰੀਕ ਨੂੰ ਸਾਨੂੰ ਉਸ ਦਿਨ ਇਨਸਾਫ ਨਹੀਂ ਮਿਲਿਆ, ਉਸ ਤੋਂ ਬਾਅਦ ਫਿਰ ਅਸੀਂ ਅਣਮਿੱਥੇ ਸਮੇਂ ਦੇ ਲਈ ਇੱਥੇ ਹੀ ਧਰਨਾ ਦੇਵਾਂਗੇ। ਔਰ ਮੈਂ ਸਾਰੇ ਫਗਵਾੜਾ ਵਾਸੀਆਂ ਨੂੰ ਅਪੀਲ ਕਰਦਾ, ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ, ਸਾਰੇ ਸਮਾਜ ਨੂੰ ਅਪੀਲ ਕਰਦਾ, ਸਾਰੇ ਸਮਾਜ ਵਰਗ ਨੂੰ ਅਪੀਲ ਕਰਦਾ ਵੀ ਇਹ ਕੋਈ ਸਾਡਾ ਪਰਸਨਲ ਮਾਮਲਾ ਨਹੀਂ ਕਿਸੇ ਵੀ ਬੰਦੇ ਦਾ, ਕਿਸੇ ਵੀ ਇਹ ਕੋਈ ਇੱਕ ਬੰਦੇ ਦੇ ਉੱਤੇ ਕੋਈ ਨਹੀਂ ਹੈਗਾ। ਭਗਵਾਨ ਰਾਮ ਜਿੱਦਾਂ ਮੇਰੇ ਅਰਾਧੇ ਆ, ਇੱਦਾਂ ਹੀ ਕਰੋੜਾਂ ਲੋਕਾਂ ਦੇ ਅਰਾਧੇ ਆ। ਇਸ ਕਰਕੇ ਮੈਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਬਾਰਾਂ ਤਰੀਕ ਨੂੰ ਸਾਢੇ ਗਿਆਰਾਂ ਵਜੇ ਸਾਰੇ ਬੰਦੇ ਐਸਪੀ ਦਫ਼ਤਰ ਪਹੁੰਚਣ ਦੀ ਕਿਰਪਾਲਤਾ ਕਰਨ। ਬਹੁਤ ਬਹੁਤ ਧੰਨਵਾਦ ਹੋਊਗਾ। ਦੁਕਾਨਦਾਰੀ ਸਾਰੀ ਉਮਰ ਚੱਲਦੀ ਰਹਿਣੀ ਆ, ਸਮਾਜ ਚੱਲਦਾ ਰਹਿਣਾ, ਕੰਮ ਚੱਲਦੇ ਰਹਿਣੇ ਆ, ਪਰ ਜੋ ਜੇ ਧਰਮ ਦੇ ਉੱਤੇ ਕੋਈ ਅਟੈਕ ਕਰੂਗਾ ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਸ ਕਰਕੇ ਸਾਰੇ ਮੇਰੇ ਜਿੰਨੇ ਵੀ ਵਰਗ, ਜਿੰਨੇ ਵੀ ਸਮਾਜ ਦੇ ਵਰਗ ਦੇ ਬੰਦੇ ਆ, ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਸਾਢੇ ਗਿਆਰਾਂ ਵਜੇ ਬਾਰਾਂ ਤਰੀਕ ਨੂੰ ਐਸਪੀ ਦਫ਼ਤਰ ਪਹੁੰਚਿਓ ਤਾਂ ਜੀ ਸਾਨੂੰ ਇਨਸਾਫ ਮਿਲ ਸਕੇ। ਜੈ ਸ਼੍ਰੀ ਰਾਮ, ਜੈ ਭੋਲੇਨਾਥ।
ਜੈ ਸ਼੍ਰੀ ਰਾਮ। ਅੱਜ ਐਸਪੀ ਦਫ਼ਤਰ ਮੂਹਰੇ ਜਿਹੜਾ ਸਾਰੇ ਫਗਵਾੜੇ ਦੇ ਹਿੰਦੂ ਸੰਗਠਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ, ਧਰਨਾ ਲਾਇਆ ਗਿਆ। ਇਹਦੇ ਵਿੱਚ ਹੁਣ ਐਸਐਸਪੀ ਸਾਹਿਬ ਨਾਲ ਐਸਪੀ ਸਾਹਿਬ ਨੇ ਗੱਲ ਕਰਕੇ ਸਾਨੂੰ ਬਾਰਾਂ ਤਰੀਕ ਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਆ ਵੀ ਐਸਐਸਪੀ ਸਾਹਿਬ ਇੱਥੇ ਆਉਗੇ, ਸਾਰੇ ਸੰਗਠਨਾਂ ਨਾਲ ਗੱਲ ਕਰੂਗੇ। ਤੇ ਸਾਡੀ ਇਹੀ ਡਿਮਾਂਡ ਆ, ਉਦੋਂ ਵੀ ਇਹੀ ਡਿਮਾਂਡ ਸੀਗੀ, ਅੱਜ ਵੀ ਇਹੀ ਆ ਤੇ ਬਾਰਾਂ ਨੂੰ ਵੀ ਸਾਡੀ ਇਹੀ ਡਿਮਾਂਡ ਹੋਣੀ ਆ ਵੀ ਦੋਸ਼ੀ ਉੱਤੇ ਪਰਚਾ ਦਰਜ ਕੀਤਾ ਜਾਵੇ।
ਮੈਡਮ ਨੇ ਕੀ ਭਰੋਸਾ ਦਵਾਇਆ ਤੁਹਾਨੂੰ ਅੱਜ? ਮੈਡਮ ਨੇ ਅੱਜ ਕੀ ਭਰੋਸਾ ਦਵਾਇਆ ਤੁਹਾਨੂੰ ਅੱਜ?
ਮੈਡਮ ਨੇ ਇਹੀ ਕਿਹਾ ਵਾ ਐਸਪੀ ਸਾਹਿਬ ਨੇ ਵੀ ਐਸਐਸਪੀ ਸਾਹਿਬ ਬਾਰਾਂ ਤਰੀਕ ਨੂੰ ਆ ਰਹੇ ਆ, ਇਲੈਕਸ਼ਨਾਂ ਕਰਕੇ ਬਿਜ਼ੀ ਆ, ਵੀ ਦੋ ਦਿਨ ਦਾ ਸਾਨੂੰ ਟਾਈਮ ਦਿੱਤਾ ਜਾਵੇ ਵੀ ਤੁਹਾਡੇ ਬਣਦੀ ਕਾਰਵਾਈ ਕੀਤੀ ਜਾਊਗੀ। ਪਰ ਮੈਂ ਆਪਣੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ, ਜਿੱਦਾਂ ਪਹਿਲਾਂ ਰਾਜੂ ਭਾਈ ਨੇ ਵੀ ਕੀਤੀ ਆ, ਕਿ ਇਹ ਮਸਲਾ ਕਿਸੇ ਧਾਰਮਿਕ ਸੰਗਠਨ, ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ ਹੈਗਾ। ਇਹ ਸਾਡੇ ਸਾਰੇ ਹਿੰਦੂਆਂ ਦੇ ਅਰਾਧੇ ਆ, ਹਿੰਦੂਆਂ ਦੇ ਕੀ ਮੈਂ ਸਾਰੇ ਪੰਜਾਬੀ ਆ, ਸਾਰੇ ਹਿੰਦੁਸਤਾਨ ਦੇ ਅਰਾਧੇ ਪ੍ਰਭੂ ਸ਼੍ਰੀ ਰਾਮ ਦੇ ਉੱਤੇ ਅਟੈਕ ਹੋਇਆ ਵਾ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਸਤਾਰਾਂ ਸੌ ਵਾਰ ਪ੍ਰਭੂ ਸ਼੍ਰੀ ਰਾਮ ਦਾ ਨਾਮ ਆ। ਇਸ ਕਰਕੇ ਉਹ ਉਹਨਾਂ ਦੇ ਅਸਤਿਤਵ ਤੇ ਸਵਾਲ ਚੱਕਿਆ ਗਿਆ ਵਾ, ਉਹਨਾਂ ਬਾਰੇ ਗਲਤ ਬੋਲਿਆ ਗਿਆ ਵਾ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਥੇ ਸਾਢੇ ਗਿਆਰਾਂ ਵਜੇ ਬਾਰਾਂ ਤਰੀਕ ਨੂੰ ਸਾਰੇ ਇਕੱਠੇ ਹੋ ਕੇ ਪਹੁੰਚੋ, ਕਿਉਂਕਿ ਇਹ ਕਿਸੇ ਦੀ ਪਰਸਨਲ ਲੜਾਈ ਨਹੀਂ, ਸਾਰੇ ਧਰਮ ਦੀ ਲੜਾਈ ਆ। ਇਕੱਠੇ ਹੋ ਕੇ ਆਪਾਂ ਲੜ ਲਵਾਂਗੇ ਤਾਂ ਠੀਕ ਰਹੂਗਾ, ਨਹੀਂ ਤਾਂ ਅੱਗੇ ਤੋਂ ਫਿਰ ਸਭ ਦਾ ਮਤਲਬ ਕਹਿ ਲਈਏ ਵੀ ਬਹੁਤ ਔਖਾ ਟਾਈਮ ਆ ਜਾਣਾ ਵਾ। ਇੱਕ ਦੂਜੇ ਨਾਲ ਬਾਂਹ ਨਾਲ ਬਾਂਹ ਫੜ ਕੇ ਖੜ ਲਓ। ਜੈ ਸ਼੍ਰੀ ਰਾਮ।
Subscribe now and press the bell icon. Never miss an update.